ਹੁਣ ਤੁਸੀਂ ਸੁਣੋਗੇ ਅਰਵਿੰਦ ਕੇਜਰੀਵਾਲ ਵੱਲੋਂ ਲਿਖਤ ਪੁਸਤਕ ਸਵਰਾਜ, ਜਿਸ ਦਾ ਪੰਜਾਬੀ ਅਨੁਵਾਦ ਕੀਤਾ ਹੈ ਰਘਵੀਰ ਬਲਾਸਪੁਰੀ, ਕੈਨੇਡਾ ਨੇ। ਇਸ ਦੇ ਪ੍ਰਕਾਸ਼ਕ ਨੇ ਸਵਰਾਜ ਅਭਿਆਨ ਪ੍ਰਕਾਸ਼ਨ, ਏ ਇੱਕ ਸੌ ਉੱਨੀ, ਪਹਿਲੀ ਮੰਜ਼ਿਲ, ਕੌਸ਼ਾਂਬੀ, ਗਾਜ਼ੀਆਬਾਦ, ਉੱਤਰ ਪ੍ਰਦੇਸ਼, ਤੇ ਜਿਨ੍ਹਾਂ ਦਾ ਈਮੇਲ ਹੈ ਪਰਿਵਰਤਨ ਇੰਡੀਆ ਐਟ ਜੀਮੇਲ ਡੋਟ ਕਾਮ ਅਤੇ ਉਹਨਾਂ ਦੀ ਵੈਬਸਾਈਟ ਹੈ W W W dot ਲੋਕ ਰਾਜ ਅੰਦੋਲਨ ਡੋਟ ਓ ਆਰ ਜੀ। ਉਹਨਾਂ ਦਾ ਕਹਿਣਾ ਹੈ ਕਿ ਜਨ ਚੇਤਨਾ ਜਗਾਉਣ ਲਈ ਇਸ ਕਿਤਾਬ ਦੇ ਕਿਸੇ ਵੀ ਅੰਸ਼ ਦਾ ਗੈਰ ਵਪਾਰਕ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹ ਕਿਤਾਬ ਉਹਨਾਂ ਨੇ ਸਵਰਾਜ ਦੀ ਰਾਹ ਦੇਖ ਰਹੀ ਆਮ ਜਨਤਾ ਨੂੰ ਸਮਰਪਿਤ ਕੀਤੀ ਹੈ। ਇਹ ਕਿਤਾਬ ਦਸੰਬਰ ਦੋ ਹਜ਼ਾਰ ਦਸ ਵਿੱਚ ਪਹਿਲੀ ਵਾਰ ਪ੍ਰਕਾਸ਼ਿਤ ਹੋਈ ਸੀ। ਇਹ ਪੁਸਤਕ ਕਿਉਂ? ਮੈਂ ਪਹਿਲਾਂ ਇਨਕਮ ਟੈਕਸ ਵਿਭਾਗ ਵਿੱਚ ਕੰਮ ਕਰਦਾ ਸੀ। ਇਸ ਵਿਭਾਗ ਨੇ ਉੱਨੀ ਸੌ ਨੱਬੇ ਦੇ ਅਖੀਰ ਵਿੱਚ ਕਈ ਅੰਤਰਰਾਸ਼ਟਰੀ ਕੰਪਨੀਆਂ ਦਾ ਸਰਵੇ ਕੀਤਾ। ਸਰਵੇ ਵਿੱਚ ਇਹਨਾਂ ਕੰਪਨੀਆਂ ਨੂੰ ਟੈਕਸ ਚੋਰੀ ਕਰਨ ਦੇ ਦੋਸ਼ ਵਿੱਚ ਰੰਗੇ ਹੱਥੀਂ ਕਾਬੂ ਕੀਤਾ। ਉਹਨਾਂ ਨੇ ਆਪਣਾ ਦੋਸ਼ ਸਵੀਕਾਰ ਕਰ ਲਿਆ ਤੇ ਬਿਨਾਂ ਕੋਈ ਅਪੀਲ ਕੀਤਿਆਂ ਸਾਰਾ ਟੈਕਸ ਜਮ੍ਹਾਂ ਕਰਵਾ ਦਿੱਤਾ। ਅਗਰ ਇਹ ਕਿਸੇ ਹੋਰ ਦੇਸ਼ ਦੇ ਵਸਨੀਕ ਹੁੰਦੇ ਤਾਂ ਉਹਨਾਂ ਦੇ ਮੁੱਖ ਅਧਿਕਾਰੀਆਂ ਨੂੰ ਜੇਲ੍ਹ ਵੀ ਹੋ ਗਈ ਹੁੰਦੀ। ਇੱਕ ਹੋਰ ਕੰਪਨੀ ਦਾ ਸਰਵੇ ਕਰਦੇ ਸਮੇਂ ਉਸ ਕੰਪਨੀ ਦੇ ਵਿਦੇਸ਼ੀ ਮੁੱਖ ਅਧਿਕਾਰੀ ਨੇ ਆ ਕੇ ਟੀਮ ਨੂੰ ਧਮਕੀ ਦਿੱਤੀ, ਭਾਰਤ ਇੱਕ ਬਹੁਤ ਹੀ ਗਰੀਬ ਦੇਸ਼ ਹੈ, ਅਸੀਂ ਤੁਹਾਡੇ ਦੇਸ਼ ਵਿੱਚ ਤੁਹਾਡੀ ਮਦਦ ਕਰਨ ਲਈ ਆਏ ਹਾਂ। ਜੇ ਤੁਸੀਂ ਇਸੇ ਤਰ੍ਹਾਂ ਹੀ ਸਾਨੂੰ ਤੰਗ ਕਰਦੇ ਰਹੇ ਤਾਂ ਅਸੀਂ ਤੁਹਾਡਾ ਦੇਸ਼ ਛੱਡ ਕੇ ਚਲੇ ਜਾਵਾਂਗੇ। ਤੁਹਾਨੂੰ ਪਤਾ ਨਹੀਂ ਕਿ ਅਸੀਂ ਕਿੰਨੇ ਤਾਕਤਵਰ ਲੋਕ ਹਾਂ। ਜੇ ਅਸੀਂ ਚਾਹੀਏ ਤਾਂ ਤੁਹਾਡੀ ਸੰਸਦ ਵਿੱਚੋਂ ਕੋਈ ਵੀ ਕਾਨੂੰਨ ਪਾਸ ਕਰਵਾ ਸਕਦੇ ਹਾਂ। ਅਸੀਂ ਤੁਹਾਡੀ ਬਦਲੀ ਵੀ ਕਰਵਾ ਸਕਦੇ ਹਾਂ। ਇਸ ਤੋਂ ਕੁਝ ਦਿਨਾਂ ਦੇ ਬਾਅਦ ਸਾਡੀ ਟੀਮ ਦੇ ਇੱਕ ਉੱਚ ਅਧਿਕਾਰੀ ਦੀ ਬਦਲੀ ਕਰਵਾ ਦਿੱਤੀ ਗਈ ਸੀ। ਉਸ ਸਮੇਂ ਅਸੀਂ ਉਸ ਵਿਦੇਸ਼ੀ ਦੀਆਂ ਗੱਲਾਂ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਸੀ ਦਿੱਤਾ। ਮੈਂ ਸੋਚਿਆ ਕਿ ਉਹ ਇਸ ਸਰਵੇ ਕਰਕੇ ਪਰੇਸ਼ਾਨ ਹੈ ਤਾਂ ਇਸ ਕਰਕੇ ਬੋਲ ਰਿਹਾ ਹੈ। ਪਰ ਪਿਛਲੇ ਸਾਲਾਂ ਦੀਆਂ ਘਟਨਾਵਾਂ ਨਾਲ ਮੈਨੂੰ ਉਸ ਦੀਆਂ ਗੱਲਾਂ ਸੱਚੀਆਂ ਲੱਗਣ ਲੱਗ ਪਈਆਂ ਹਨ। ਮਨ ਵਿੱਚ ਸਵਾਲ ਉੱਠਣ ਲੱਗ ਪਏ ਹਨ ਕਿ ਵਾਕਈ ਸਾਡੀ ਸੰਸਦ ਉੱਪਰ ਵਿਦੇਸ਼ੀਆਂ ਦਾ ਕਬਜ਼ਾ ਹੈ। ਜਿਵੇਂ ਜੁਲਾਈ ਦੋ ਹਜ਼ਾਰ ਅੱਠ ਵਿੱਚ ਯੂਪੀਏ ਦੀ ਸਰਕਾਰ ਨੇ ਸੰਸਦ ਵਿੱਚ ਆਪਣਾ ਬਹੁਮਤ ਸਾਬਤ ਕਰਨ ਲਈ ਖੁੱਲ੍ਹੇਆਮ ਸੰਸਦ ਮੈਂਬਰਾਂ ਦੀ ਖਰੀਦੋ ਫਰੋਖਤ ਸ਼ੁਰੂ ਕਰ ਦਿੱਤੀ ਸੀ। ਕੁਝ ਟੀਵੀ ਚੈਨਲਾਂ ਨੇ ਪੈਸੇ ਲੈ ਕੇ ਸੰਸਦ ਮੈਂਬਰਾਂ ਨੂੰ ਸ਼ਰੇਆਮ ਵਿਕਦੇ ਦਿਖਾਇਆ ਸੀ। ਉਹਨਾਂ ਤਸਵੀਰਾਂ ਨੇ ਦੇਸ਼ ਦੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ। ਅਗਰ ਸੰਸਦ ਇਸ ਤਰ੍ਹਾਂ ਵਿਕ ਸਕਦੇ ਹਨ ਤਾਂ ਸਾਡੇ ਵੋਟ ਦੀ ਕੀ ਕੀਮਤ ਰਹਿ ਜਾਂਦੀ ਹੈ। ਅੱਜ ਉਹਨਾਂ ਨੂੰ ਆਪਣੀ ਸਰਕਾਰ ਬਚਾਉਣ ਲਈ ਇੱਕ ਦੇਸ਼ ਦੀ ਪਾਰਟੀ ਖਰੀਦ ਰਹੀ ਹੈ। ਕੱਲ੍ਹ ਨੂੰ ਉਹਨਾਂ ਨੂੰ ਕੋਈ ਦੇਸ਼ ਵੀ ਅਮਰੀਕਾ, ਪਾਕਿਸਤਾਨ ਆਦਿ ਖਰੀਦ ਸਕਦਾ ਹੈ। ਹੋ ਸਕਦਾ ਹੈ ਕਿ ਐਸਾ ਹੋ ਵੀ ਰਿਹਾ ਹੋਵੇ, ਕੀ ਪਤਾ ਲੱਗਦਾ ਹੈ। ਇਹ ਸੋਚ ਕੇ ਖੂਨ ਖੌਲਣ ਲੱਗ ਜਾਂਦਾ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ, ਕਿ ਸਾਡੇ ਦੇਸ਼ ਦੀ ਸੰਸਦ ਸਾਰੇ ਕਾਨੂੰਨ ਇਸ ਦੇਸ਼ ਦੇ ਲੋਕਾਂ ਦੇ ਹੱਕ ਵਾਸਤੇ ਬਣਾਏਗੀ।
ਅਜੇ ਕੁਝ ਦਿਨ ਪਹਿਲਾਂ ਹੀ ਅਖਬਾਰਾਂ ਵਿੱਚ ਸੰਸਦ ਵਿੱਚ ਹੁਣੇ ਹੀ ਪਾਸ ਹੋਏ ਨਿਊਕਲੀਅਰ ਸਿਵਲ ਲਾਇਬਿਲਿਟੀ ਬਿੱਲ ਦੇ ਬਾਰੇ ਵਿੱਚ ਪੜ੍ਹਿਆ ਤਾਂ ਸਾਰੇ ਡਰ ਸੱਚ ਹੋ ਗਏ। ਇਹ ਬਿੱਲ ਕਹਿੰਦਾ ਹੈ ਕਿ ਕੋਈ ਵਿਦੇਸ਼ੀ ਕੰਪਨੀ ਭਾਰਤ ਵਿੱਚ ਪਰਮਾਣੂ ਪਲਾਂਟ ਲਗਾਉਂਦੀ ਹੈ ਤੇ ਉਸ ਵਿੱਚ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਉਹ ਕੰਪਨੀ ਦੀ ਜ਼ਿੰਮੇਵਾਰੀ ਪੰਦਰਾਂ ਸੌ ਕਰੋੜ ਰੁਪਏ ਤੱਕ ਹੋਵੇਗੀ। ਦੁਨੀਆ ਭਰ ਵਿੱਚ ਜਦ ਵੀ ਕੋਈ ਪਰਮਾਣੂ ਦੁਰਘਟਨਾ ਵਾਪਰੀ ਹੈ ਤਾਂ ਹਜ਼ਾਰਾਂ ਲੋਕਾਂ ਦੀ ਜਾਨ ਗਈ ਹੈ ਤੇ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ। ਭੋਪਾਲ ਗੈਸ ਹਾਦਸੇ ਦੇ ਪੀੜਤ ਪਰਿਵਾਰਾਂ ਨੂੰ ਬਾਈ ਸੌ ਕਰੋੜ ਰੁਪਇਆ ਹੀ ਮਿਲਿਆ ਹੈ ਕਿ ਬਹੁਤ ਹੀ ਘੱਟ ਮੰਨਿਆ ਜਾਂਦਾ ਹੈ। ਇਸ ਪੰਦਰਾਂ ਸੌ ਕਰੋੜ ਰੁਪਏ ਨਾਲ ਕੀ ਹੋਵੇਗਾ? ਇੱਕ ਪਰਮਾਣੂ ਹਾਦਸਾ ਨਾ ਜਾਣੇ ਕਿੰਨੇ ਭੋਪਾਲ ਕਾਂਡ ਦੇ ਬਰਾਬਰ ਹੋਵੇਗਾ। ਇਸ ਬਿੱਲ ਵਿੱਚ ਅੱਗੇ ਲਿਖਿਆ ਹੈ ਕਿ ਉਸ ਕੰਪਨੀ ਦੇ ਖਿਲਾਫ ਕੋਈ ਅਪਰਾਧਿਕ ਮਾਮਲਾ ਵੀ ਦਰਜ ਨਹੀਂ ਕੀਤਾ ਜਾਵੇਗਾ, ਕੋਈ ਮੁਕੱਦਮਾ ਨਹੀਂ ਚੱਲੇਗਾ, ਕੋਈ ਪੁਲਿਸ ਕੇਸ ਵੀ ਨਹੀਂ ਹੋਵੇਗਾ, ਬਸ ਕੇਵਲ ਪੰਦਰਾਂ ਸੌ ਕਰੋੜ ਰੁਪਏ ਲੈ ਕੇ ਉਸ ਕੰਪਨੀ ਨੂੰ ਛੱਡ ਦਿੱਤਾ ਜਾਵੇਗਾ। ਇਹ ਕਾਨੂੰਨ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਕਿ ਦੇਸ਼ ਦੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਕੌਡੀਆਂ ਦੇ ਮੁੱਲ ਵੇਚਿਆ ਜਾ ਰਿਹਾ ਹੈ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਦੇਸ਼ ਦੇ ਲੋਕਾਂ ਦੀਆਂ ਜਾਨਾਂ ਦਾਅ ਤੇ ਲਾ ਕੇ ਵਿਦੇਸ਼ੀ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਲਿਆਂਦਾ ਜਾ ਰਿਹਾ ਹੈ। ਸਾਡੀ ਸੰਸਦ ਇਹ ਕਿਉਂ ਕਰ ਰਹੀ ਹੈ? ਯਕੀਨਨ ਜਾਂ ਤਾਂ ਇਹਨਾਂ ਤੇ ਕਿਸੇ ਤਰ੍ਹਾਂ ਦਾ ਦਬਾਅ ਹੈ ਜਾਂ ਫਿਰ ਇਹ ਪਾਰਟੀਆਂ ਸੰਸਦ ਮੈਂਬਰ ਵਿਦੇਸ਼ੀਆਂ ਕੋਲ ਵਿਕ ਗਏ ਹਨ। ਭੋਪਾਲ ਗੈਸ ਕਾਂਡ ਤੇ ਬਾਅਦ ਮੁੜ ਨਵੀਂ ਉਸਾਰੀ ਤੋਂ ਬਾਅਦ ਅਖਬਾਰਾਂ ਵਿੱਚ ਬਹੁਤ ਖਬਰਾਂ ਛਪੀਆਂ ਕਿ ਕਿਸ ਤਰ੍ਹਾਂ ਭੋਪਾਲ ਦੇ ਲੋਕਾਂ ਦੇ ਹਤਿਆਰੇ ਨੂੰ ਸਾਡੇ ਦੇਸ਼ ਦੇ ਚੋਟੀ ਦੇ ਲੀਡਰਾਂ ਨੇ ਦੇਸ਼ ਵਿੱਚੋਂ ਭੱਜਣ ਵਿੱਚ ਮਦਦ ਕੀਤੀ। ਇਹ ਸਭ ਗੱਲਾਂ ਤੋਂ ਇਹ ਲੱਗਦਾ ਹੈ ਕਿ ਕੀ ਭਾਰਤ ਸੁਰੱਖਿਅਤ ਹੱਥਾਂ ਵਿੱਚ ਹੈ? ਕੀ ਅਸੀਂ ਆਪਣੀ ਜ਼ਿੰਦਗੀ ਇਹਨਾਂ ਲੀਡਰਾਂ ਅਧਿਕਾਰੀਆਂ ਦੇ ਹੱਥਾਂ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਾਂ? ਅਜਿਹਾ ਨਹੀਂ ਕਿ ਸਾਡੀ ਸਰਕਾਰ ਤੇ ਕਿਸੇ ਵਿਦੇਸ਼ੀ ਕੰਪਨੀ ਜਾਂ ਵਿਦੇਸ਼ੀ ਸਰਕਾਰ ਦਾ ਕੋਈ ਦਬਾਅ ਹੈ। ਪੈਸੇ ਦੇ ਲਈ ਅਫਸਰ ਤੇ ਲੀਡਰ ਕੁਝ ਵੀ ਕਰ ਸਕਦੇ ਹਨ। ਕਿੰਨੇ ਵੀ ਮੰਤਰੀ ਤੇ ਅਫਸਰ ਅਮੀਰ ਘਰਾਣਿਆਂ ਦੀਆਂ ਕਠਪੁਤਲੀਆਂ ਬਣ ਗਏ ਹਨ। ਕੁਝ ਅਮੀਰ ਘਰਾਣਿਆਂ ਦਾ ਮਹੱਤਵ ਬਹੁਤ ਵੱਧ ਗਿਆ ਹੈ। ਹੁਣੇ ਹੀ ਟੇਪ ਮਾਮਲੇ ਵਿੱਚ ਇਸ ਦਾ ਖੁਲਾਸਾ ਹੋਇਆ ਹੈ ਕਿ ਸਰਕਾਰ ਦੇ ਮਹਿਕਮਿਆਂ ਵਿੱਚ ਕਿਸ ਨੂੰ ਮੰਤਰੀ ਲਾਇਆ ਜਾਵੇ, ਇਸ ਦਾ ਫੈਸਲਾ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ, ਸਗੋਂ ਸਰਮਾਏਦਾਰ ਘਰਾਣਿਆਂ ਨੇ ਕੀਤਾ ਹੈ, ਜਿਸ ਨਾਲ ਇਹ ਗੱਲ ਸਾਫ਼ ਹੋ ਗਈ ਹੈ ਕਿ ਕੌਣ ਮੰਤਰੀ ਜਾਂ ਅਫਸਰ ਕਿਸ ਅਮੀਰ ਘਰਾਣੇ ਨਾਲ ਹੈ। ਇਸ ਵਿੱਚ ਕੋਈ ਅਚਰਜ ਨਹੀਂ ਹੋਵੇਗਾ ਕਿ ਕਈ ਸੂਬਿਆਂ ਦੀਆਂ ਸਰਕਾਰਾਂ ਤੇ ਕੇਂਦਰ ਦੇ ਕਈ ਮਹਿਕਮੇ ਇਹ ਅਮੀਰ ਘਰਾਣੇ ਹੀ ਚਲਾ ਰਹੇ ਹਨ। ਕੁਝ ਦਿਨ ਪਹਿਲਾਂ ਇੱਕ ਖਬਰ ਛਪੀ ਸੀ ਕਿ ਰਿਲਾਇੰਸ ਕੰਪਨੀ ਦੇ ਮਾਲਕ ਮੁਕੇਸ਼ ਅੰਬਾਨੀ ਮਹਾਰਾਸ਼ਟਰ ਵਿੱਚ ਕੋਈ ਪ੍ਰਾਈਵੇਟ ਯੂਨੀਵਰਸਿਟੀ ਖੋਲ੍ਹਣਾ ਚਾਹੁੰਦੇ ਹਨ। ਇਸ ਲਈ ਉਹ ਮਹਾਰਾਸ਼ਟਰ ਦੇ ਸਿੱਖਿਆ ਮੰਤਰੀ ਰਾਜੇਸ਼ ਟੋਪੇ ਨੂੰ ਮਿਲੇ ਤੇ ਉਸ ਦੀ ਇਹ ਇੱਛਾ ਪੂਰੀ ਕਰਨ ਦੇ ਲਈ ਸਿੱਖਿਆ ਮੰਤਰੀ ਰਾਜੇਸ਼ ਟੋਪੇ ਨੇ ਵਿਧਾਨ ਸਭਾ ਵਿੱਚ ਪ੍ਰਾਈਵੇਟ ਯੂਨੀਵਰਸਿਟੀ ਬਿੱਲ ਲਿਆਉਣਾ ਸਵੀਕਾਰ ਕਰ ਲਿਆ। ਅਮੀਰ ਘਰਾਣੇ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਸਾਡੀਆਂ ਸਰਕਾਰਾਂ ਵਿਧਾਨ ਸਭਾਵਾਂ ਵਿੱਚ ਤੁਰੰਤ ਕਾਨੂੰਨ ਪਾਸ ਕਰਨ ਲਈ ਰਾਜ਼ੀ ਹੋ ਜਾਂਦੀਆਂ ਹਨ। ਸਾਡੇ ਦੇਸ਼ ਦੇ ਖਣਿਜ ਪਦਾਰਥਾਂ ਨੂੰ ਇਹਨਾਂ ਅਮੀਰ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਵੇਚਿਆ ਜਾ ਰਿਹਾ, ਜਿਵੇਂ ਕਿ ਲੋਹੇ ਦੀਆਂ ਖਾਣਾਂ ਨੂੰ ਲੈਣ ਲਈ ਇਹ ਕੰਪਨੀ ਸਰਕਾਰ ਨੂੰ ਸਤਾਈ ਰੁਪਏ ਪ੍ਰਤੀ ਟਨ ਦੇ ਹਿਸਾਬ ਨਾਲ ਰਿਆਲਟੀ ਦਿੰਦੀ ਹੈ ਤੇ ਉਸੇ ਲੋਹੇ ਨੂੰ ਇਹ ਕੰਪਨੀਆਂ ਛੇ ਹਜ਼ਾਰ ਰੁਪਏ ਨੂੰ ਟਨ ਮਾਰਕੀਟ ਵਿੱਚ ਵੇਚਦੀਆਂ ਹਨ। ਖਾਣਾਂ ਵਿੱਚੋਂ ਲੋਹਾ ਕੱਢ ਕੇ ਸਾਫ਼ ਕਰਕੇ ਤਿੰਨ ਸੌ ਰੁਪਏ ਪ੍ਰਤੀ ਟਨ ਦਾ ਖਰਚ ਆਉਂਦਾ ਹੈ। ਕੀ ਇਹ ਸਿੱਧੀ ਦੇਸ਼ ਦੀ ਪੂੰਜੀ ਦੀ ਲੁੱਟ ਨਹੀਂ ਹੈ? ਇਸ ਤਰ੍ਹਾਂ ਹੀ ਦੇਸ਼ ਦੇ ਜੰਗਲਾਂ ਨੂੰ ਵੇਚਿਆ ਜਾ ਰਿਹਾ ਹੈ। ਜ਼ਮੀਨਾਂ ਖੋਹ ਖੋਹ ਕੇ ਸਸਤੇ ਭਾਅ ਤੇ ਵੇਚੀਆਂ ਜਾ ਰਹੀਆਂ ਹਨ। ਇਸ ਦੇਸ਼ ਦੀਆਂ ਪਾਰਟੀਆਂ, ਨੇਤਾਵਾਂ, ਅਫਸਰਾਂ ਦੇ ਹੱਥ ਵਿੱਚ ਸਾਡੇ ਦੇਸ਼ ਦਾ ਸੰਵਿਧਾਨ, ਦੇਸ਼ ਦੀ ਇੱਜ਼ਤ ਸੁਰੱਖਿਅਤ ਹੈ? ਜੇ ਜਲਦੀ ਕੁਝ ਨਾ ਕੀਤਾ ਗਿਆ ਤਾਂ ਇਹਨਾਂ ਨੇ ਦੇਸ਼ ਨੂੰ ਰਲ ਮਿਲ ਕੇ ਵੇਚ ਦੇਣਾ ਹੈ। ਇਹ ਸਭ ਕੁਝ ਨੂੰ ਦੇਖ ਕੇ ਲੱਗਦਾ ਕਿ ਭਾਰਤ ਦੇ ਲੋਕਤੰਤਰ ਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲੱਗਿਆ ਹੈ। ਸਾਰੀਆਂ ਪਾਰਟੀਆਂ ਦਾ ਇੱਕੋ ਜਿਹਾ ਕਿਰਦਾਰ ਹੈ। ਅਸੀਂ ਕਿਸੇ ਵੀ ਪਾਰਟੀ ਜਾਂ ਨੇਤਾ ਨੂੰ ਵੋਟ ਪਾਈ ਜਾਈਏ, ਸਾਨੂੰ ਕੋਈ ਵੀ ਫਰਕ ਨਹੀਂ ਪੈਣਾ। ਪਿਛਲੇ ਸੱਠ ਸਾਲਾਂ ਤੋਂ ਸਾਰੀਆਂ ਪਾਰਟੀਆਂ ਤੇ ਸਾਰੇ ਲੀਡਰਾਂ ਨੂੰ ਅਜਮਾ ਕੇ ਦੇਖ ਚੁੱਕੇ ਹਾਂ। ਇਸ ਤੋਂ ਇੱਕ ਚੀਜ਼ ਤਾਂ ਸਾਫ਼ ਹੈ ਕਿ ਪਾਰਟੀਆਂ ਜਾਂ ਲੀਡਰ ਬਦਲਣ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਕੁਝ ਹੋਰ ਕਰਨਾ ਪੈਣਾ। ਅਸੀਂ ਆਪਣੇ ਸੰਗਠਨ ਪਰਿਵਰਤਨ ਦੇ ਜ਼ਰੀਏ ਪਿਛਲੇ ਦਸ ਸਾਲਾਂ ਵਿੱਚ ਵੱਖ-ਵੱਖ ਮੁੱਦਿਆਂ ਤੇ ਕੰਮ ਕਰਦੇ ਰਹੇ। ਕਦੇ ਰਾਸ਼ਨ ਦਾ ਮੁੱਦਾ, ਕਦੇ ਪਾਣੀ ਦਾ ਮੁੱਦਾ, ਕਦੇ ਕਿਸੇ ਮਹਿਕਮੇ ਵਿੱਚ ਭ੍ਰਿਸ਼ਟਾਚਾਰ ਦਾ ਮੁੱਦਾ। ਸਾਨੂੰ ਥੋੜ੍ਹੀ ਬਹੁਤੀ ਸਫਲਤਾ ਵੀ ਮਿਲੀ ਸੀ। ਛੇਤੀ ਹੀ ਸਾਨੂੰ ਲੱਗਣ ਲੱਗਾ ਕਿ ਇਹ ਕੋਈ ਬਹੁਤ ਨਹੀਂ ਹੈ। ਜਦੋਂ ਅਸੀਂ ਉਸ ਮੁੱਦੇ ਤੇ ਕੰਮ ਕਰ ਰਹੇ ਹੁੰਦੇ ਹਾਂ ਤਾਂ ਸਾਨੂੰ ਲੱਗਦਾ ਕਿ ਇਸ ਵਿੱਚ ਸੁਧਾਰ ਹੋ ਰਿਹਾ, ਤੇ ਜਦੋਂ ਅਸੀਂ ਹੋਰ ਮੁੱਦੇ ਤੇ ਕੰਮ ਸ਼ੁਰੂ ਕਰ ਦਿੰਦੇ ਹਾਂ ਤਾਂ ਪਹਿਲੇ ਦਾ ਫਿਰ ਬੁਰਾ ਹਾਲ ਹੋ ਜਾਂਦਾ ਹੈ। ਹੌਲੀ-ਹੌਲੀ ਲੱਗਿਆ ਕਿ ਸਾਰੇ ਦੇਸ਼ ਵਿੱਚ ਕਿੰਨੇ ਮੁੱਦੇ ਹਨ, ਕਿੰਨਿਆਂ ਤੇ ਕਿੱਥੇ-ਕਿੱਥੇ ਸਾਰੇ ਦੇਸ਼ ਵਿੱਚ ਕੰਮ ਕਰਾਂਗੇ। ਹੌਲੀ-ਹੌਲੀ ਪਤਾ ਲੱਗਿਆ ਕਿ ਇਹਨਾਂ ਸਾਰਿਆਂ ਦੀ ਜੜ੍ਹ ਰਾਜਨੀਤੀ ਵਿੱਚ ਹੈ। ਇਹਨਾਂ ਸਭ ਦੇ ਪਿੱਛੇ ਰਾਜਨੀਤਿਕ ਪਾਰਟੀਆਂ ਦੇ ਭ੍ਰਿਸ਼ਟ ਲੀਡਰ ਹਨ। ਜਨਤਾ ਦਾ ਕੋਈ ਬਹੁਤਾ ਦੋਸ਼ ਨਹੀਂ ਹੈ। ਰਾਸ਼ਨ ਦਾ ਮੁੱਦਾ ਹੀ ਲੈ ਲਵੋ। ਰਾਸ਼ਨ ਚੋਰੀ ਕਰਨ ਵਾਲਿਆਂ ਨੂੰ ਰਾਜਨੀਤਿਕ ਪਾਰਟੀਆਂ ਤੇ ਲੀਡਰਾਂ ਦੀ ਪੂਰੀ ਸਹਿਮਤੀ ਪ੍ਰਾਪਤ ਹੈ। ਜਦੋਂ ਕੋਈ ਰਾਸ਼ਨ ਚੋਰੀ ਕਰਦਾ ਤਾਂ ਅਸੀਂ ਰਾਸ਼ਨ ਦੇ ਮੰਤਰੀ ਨੂੰ ਸ਼ਿਕਾਇਤ ਕਰਦੇ ਹਾਂ, ਪਰ ਰਾਸ਼ਨ ਦਾ ਮੰਤਰੀ ਤਾਂ ਆਪ ਸਿੱਧੇ ਰੂਪ ਵਿੱਚ ਇਸ ਚੋਰੀ ਵਿੱਚ ਸ਼ਾਮਲ ਹੈ। ਇਸ ਚੋਰੀ ਦਾ ਹਿੱਸਾ ਸਿੱਧੇ ਰੂਪ ਵਿੱਚ ਉਸ ਨੂੰ ਪਹੁੰਚਦਾ ਹੈ। ਉਹਨਾਂ ਨੂੰ ਹੀ ਸ਼ਿਕਾਇਤ ਕਰਕੇ ਅਸੀਂ ਨਿਆਂ ਦੀ ਆਸ ਕਰ ਸਕਦੇ ਹਾਂ। ਜਦੋਂ ਕਿਤੇ ਮੀਡੀਆ ਜਾਂ ਲੋਕਾਂ ਦਾ ਕੋਈ ਦਬਾਅ ਬਣਦਾ ਹੈ ਤਾਂ ਦਿਖਾਵੇ ਲਈ ਰਾਸ਼ਨ ਦੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਜਾਂਦੀਆਂ ਹਨ। ਜਦੋਂ ਜਨਤਾ ਦਾ ਦਬਾਅ ਘਟ ਜਾਂਦਾ ਹੈ ਤਾਂ ਫਿਰ ਦੁਕਾਨਾਂ ਬਹਾਲ ਕਰ ਦਿੱਤੀਆਂ ਜਾਂਦੀਆਂ ਹਨ। ਇਸ ਸਾਰੇ ਤਮਾਸ਼ੇ ਵਿੱਚ ਜਨਤਾ ਕੋਲ ਕੋਈ ਤਾਕਤ ਨਹੀਂ ਹੈ। ਜਨਤਾ ਕੇਵਲ ਚੋਰਾਂ ਨੂੰ ਹੀ ਸ਼ਿਕਾਇਤ ਕਰ ਸਕਦੀ ਹੈ ਕਿ ਕਿਰਪਾ ਕਰਕੇ ਆਪਣੇ ਖਿਲਾਫ ਕੋਈ ਕਾਰਵਾਈ ਕਰੋ, ਜੋ ਕਿ ਹੋਣ ਵਾਲੀ ਨਹੀਂ ਹੈ। ਹੁਣ ਇਹ ਸਮਝ ਵਿੱਚ ਆਉਣ ਲੱਗਾ ਹੈ ਕਿ ਸਿੱਧੀ ਜਨਤਾ ਨੂੰ ਤਾਕਤ ਕਾਨੂੰਨ ਰਾਹੀਂ ਦੇਣੀ ਹੋਵੇਗੀ ਤਾਂ ਜੋ ਰਾਸ਼ਨ ਦੀ ਦੁਕਾਨ ਤੇ ਸ਼ਿਕਾਇਤ ਕਰਨ ਦੀ ਬਜਾਏ ਆਪ ਕਾਰਵਾਈ ਕਰ ਸਕਣ। ਫੈਸਲਾ ਜਨਤਾ ਕਰੇ ਤੇ ਉਸ ਨੂੰ ਲਾਗੂ ਨੇਤਾ ਤੇ ਅਫਸਰ ਕਰਨ। ਕੀ ਅਜਿਹਾ ਹੋ ਸਕਦਾ ਕਿ ਇੱਕ ਸੌ ਵੀਹ ਕਰੋੜ ਲੋਕਾਂ ਨੂੰ ਫੈਸਲੇ ਕਰਨ ਦਾ ਅਧਿਕਾਰ ਕਾਨੂੰਨ ਰਾਹੀਂ ਦਿੱਤਾ ਜਾਵੇ? ਵੈਸੇ ਤਾਂ ਲੋਕਤੰਤਰ ਵਿੱਚ ਜਨਤਾ ਹੀ ਮਾਲਕ ਹੁੰਦੀ ਹੈ। ਜਨਤਾ ਨੇ ਹੀ ਸੰਸਦ ਤੇ ਸਰਕਾਰ ਨੂੰ ਇਹ ਫੈਸਲਾ ਕਰਨ ਦਾ ਹੱਕ ਦਿੱਤਾ ਹੈ। ਸੰਸਦ ਮੈਂਬਰਾਂ, ਵਿਧਾਨ ਸਭਾਵਾਂ ਦੇ ਮੈਂਬਰਾਂ ਨੇ ਇਸ ਦਾ ਦੁਰਉਪਯੋਗ ਰੱਜ ਕੇ ਕੀਤਾ ਹੈ। ਉਹਨਾਂ ਨੇ ਸ਼ਰੇਆਮ ਤੇ ਬੇਸ਼ਰਮੀ ਨਾਲ ਜਨਤਾ ਤੇ ਲੋਕਤੰਤਰ ਨੂੰ ਵੇਚ ਦਿੱਤਾ ਹੈ। ਕੀ ਹੁਣ ਸਮਝ ਆ ਗਿਆ ਹੈ ਕਿ ਜਨਤਾ ਲੀਡਰਾਂ, ਅਫਸਰਾਂ ਤੇ ਰਾਜਸੀ ਪਾਰਟੀਆਂ ਤੋਂ ਫੈਸਲੇ ਲੈਣ ਦਾ ਅਧਿਕਾਰ ਵਾਪਸ ਲਵੇ? ਕੀ ਅਜਿਹਾ ਹੋ ਸਕਦਾ ਹੈ? ਇਹਨਾਂ ਪ੍ਰਸ਼ਨਾਂ ਦੇ ਉੱਤਰਾਂ ਲਈ ਅਸੀਂ ਬਹੁਤ ਘੁੰਮੇ, ਫਿਰ ਬਹੁਤ ਸਾਰੇ ਲੋਕਾਂ ਨੂੰ ਮਿਲੇ, ਬਹੁਤ ਕੁਝ ਪੜ੍ਹਿਆ। ਜੋ ਕੁਝ ਸਮਝ ਵਿੱਚ ਆਇਆ ਉਹ ਇਸ ਕਿਤਾਬ ਦੇ ਰੂਪ ਵਿੱਚ ਲਿਖ ਰਹੇ ਹਾਂ। ਇਸ ਨੂੰ ਪੜ੍ਹਨ ਤੋਂ ਬਾਅਦ ਮਨ ਵਿੱਚ ਕੋਈ ਸ਼ੰਕਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਸਹਿਮਤ ਹੋ ਤਾਂ ਫਿਰ ਤਨ ਮਨ ਧਨ ਨਾਲ ਇਸ ਸੰਘਰਸ਼ ਵਿੱਚ ਜੁਟ ਜਾਵੋ। ਸਮਾਂ ਬਹੁਤ ਘੱਟ ਹੈ। ਦੇਸ਼ ਦੀ ਸਰਕਾਰ ਤੇ ਸਾਧਨ ਬਹੁਤ ਤੇਜ਼ੀ ਨਾਲ ਵਿਦੇਸ਼ੀ ਕੰਪਨੀਆਂ ਤੇ ਵਿਦੇਸ਼ੀ ਸਰਕਾਰਾਂ ਦੇ ਹੱਥਾਂ ਵਿੱਚ ਜਾ ਰਹੇ ਹਨ। ਜਲਦੀ ਕੁਝ ਨਾ ਕੀਤਾ ਗਿਆ ਤਾਂ ਬਹੁਤ ਦੇਰ ਹੋ ਚੁੱਕੀ ਹੋਵੇਗੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।